ਸਾਰਕ ਰਾਈਟਰਸ ਐਂਡ ਲਿਟਰੇਚਰ, ਜਿਹਦਾ ਨਿਕਨੇਮ ਜਿਹੜਾ ਉਹ ਫੋਸਵਾਲ ਬਣਦਾ, ਉਹਨਾਂ ਨੇ ਐਲਾਨ ਕੀਤਾ ਵੀ ਆਹ ਮੁਲਕ ਜਿਹੜੇ ਨੇ ਪਾਕਿਸਤਾਨ ਨੂੰ ਛੱਡ ਕੇ, ਇਹ ਜਿਹੜੇ ਨੇ ਇਹ 9 ਤੋਂ 12 ਨਵੰਬਰ ਤੱਕ ਸਮਾਗਮ ਦਾ ਹਿੱਸਾ ਹੋਣਗੇ ਔਰ ਇਹ ਬਾਕੀ ਸਾਰੇ ਵਿਜ਼ਟਰਸ ਨੂੰ ਖੁੱਲ੍ਹਾ ਹੋਏਗਾ। ਇਸ ਦੇ ਵਿੱਚ ਜਿਹੜਾ ਕਲਚਰਲ ਡਿਪਲੋਮੇਸੀ ਔਰ ਇਹ ਸਾਰੇ ਜ਼ਿਕਰ ਹੋਣਗੇ ਔਰ ਇਹਦੇ ਵਿੱਚ ਥੱਲੇ ਫਿਰ ਨਾਂ ਨੇ ਕਿ ਜੀ ਮਾਧਵ ਕੌਸ਼ਿਕ ਸਾਹਿਤ ਅਕਾਦਮੀ ਦਾ ਚੀਫ ਗੈਸਟ ਹੋਏਗਾ, ਕੀਨੋਟ ਐਡਰੈਸ ਇਹਦਾ ਹੋਏਗਾ, ਹਾਈ ਕਮਿਸ਼ਨਰ ਸ੍ਰੀਲੰਕਾ ਦਾ ਹੋਏਗਾ ਪ੍ਰੈਜ਼ੈਂਟ, ਐਮਬੈਸਡਰ ਨੇਪਾਲ ਦਾ ਵੀ ਹੋਏਗਾ ਔਰ ਬੰਗਲਾਦੇਸ਼ ਹਾਈ ਕਮਿਸ਼ਨਰ ਵੀ ਹੋਏਗਾ, ਐਸ਼ਨਾਥ ਹਜ਼ੀਰਾ ਹਾਈ ਕਮਿਸ਼ਨਰ ਮਾਲਦੀਵਜ਼, ਕੇ ਐਸ ਰਾਓ, ਇਹ ਉਹ। ਔਰ ਉਹ ਬੀਬੀ ਕਹਿ ਰਹੀ ਹੈ ਕਿ "We the writers and dreamers of SAARC region have always believed that culture heals where politics divides," ਕਿ ਸਿਆਸਤ ਵੰਡਦੀ ਹੈ, ਕਲਚਰ ਹੀਲ ਕਰਦਾ ਹੈ। ਔਰ 66 SAARC Literature Festival is more than a gathering of words, it is reaffirmation of our shared humanity, celebration of friendship that crosses borders and generations. ਸੋ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਵੀ ਭਾਰਤ ਕਿਸੇ ਲੈਵਲ, ਹਾਲਾਂ ਮੈਂ ਕੱਲ੍ਹ ਹੀ ਇੱਕ ਡਿਸਕਸ਼ਨ ਸੁਣ ਰਿਹਾ ਸੀ ਬੜੇ ਇੰਟਰਨੈਸ਼ਨਲ ਐਕਸਪਰਟ ਦੀ, ਉਹ ਕਹਿੰਦੇ ਵੀ ਭਾਰਤ ਦੇ ਲੋਕ ਜਾਂ ਭਾਰਤ ਦੀ ਹਕੂਮਤ ਬਹੁਤ ਨਿਕੰਮੇ ਨੇ। ਭਾਰਤ ਦੇ ਕੋਲ ਜਿੰਨਾ ਪੋਟੈਂਸ਼ੀਅਲ, 6 ਗੁਣਾ ਵੱਡਾ ਏਰੀਆ ਹੈ, ਇਕਨੋਮੀ ਵੀ ਉਹਨਾਂ ਦੀ ਜਿਹੜੀ ਹੈ ਉਹ ਉਹਨਾਂ ਤੋਂ 6 ਗੁਣਾ ਵੱਡੀ ਹੈ। ਕਿੰਨਾ ਕੁ ਔਖਾ ਹੈ ਜੇ ਤੁਸੀਂ ਸੱਚਮੁੱਚ ਥੋੜ੍ਹਾ ਜਿਹਾ ਵੀ ਵੱਡਾ ਜਿਗਰਾ ਦਿਖਾਓ ਕਿ ਆਓ ਭਾਈ ਬੈਠੋ ਟੇਬਲ ਦੇ ਉੱਤੇ, ਜਿਹੜੇ ਮਸਲੇ ਨੇ ਹੱਲ ਕਰੋ। ਉਹ ਤਾਂ ਕਸ਼ਮੀਰ ਤੇ ਦੂਜਾ ਤਾਂ ਕੀ ਕਰਨਾ ਸੀ ਉਹਨਾਂ ਨੇ, ਉਹ ਜਿਹੜੀ ਇੰਡਸ ਵਾਟਰ ਟ੍ਰੀਟੀ 1960 ਦਾ ਅਹਿਦਨਾਮਾ ਹੈ ਜਿਹੜਾ ਇੰਟਰਨੈਸ਼ਨਲ, ਜਿਹਦੇ ਤੋਂ ਕੋਈ ਧਿਰ ਬੈਕ ਆਊਟ ਨਹੀਂ ਕਰ ਸਕਦੀ, ਉਹਦੇ ਤੋਂ ਵੀ ਮੁਨਕਰ ਹੋ ਕੇ ਫਰਦਰ ਜਿਹੜਾ ਟਕਰਾਅ ਦਾ ਔਰ ਦੂਸਰਾ ਕਰ ਲਿਆ। ਹੁਣ ਸੰਦੂਰ 2 ਦੇ ਥੱਲੇ ਜੋ ਇਹ ਡਰਾਮੇਬਾਜ਼ੀਆਂ ਜਿਹੀਆਂ ਕਰ ਰਹੇ ਨੇ, ਜੋ ਬਲੋਚਾਂ ਨੂੰ ਚੱਕਿਆ ਹੋਇਆ ਹੈ, ਅਫਗਾਨਿਸਤਾਨ ਨੂੰ ਲਿਆ ਕੇ ਇੱਥੇ ਜਿਹੜਾ ਉਹ ਮੁੱਲਾ ਜਿਹੜੇ ਨੇ ਉਹ ਰਜੀਮ, ਤਾਲਿਬਾਨ ਰਜੀਮ, ਉਹਨੂੰ ਪ੍ਰੋਕਸੀ ਬਣਾ ਕੇ ਲੜਨਾ ਚਾਹੁੰਦੇ ਨੇ। ਫਿਰ ਲੜਾਈਆਂ ਝਗੜਿਆਂ 'ਚ ਤਾਂ ਅਲਟੀਮੇਟਲੀ ਤਬਾਹੀ ਨਿਕਲਣੀ ਹੁੰਦੀ ਹੈ। ਔਰ ਮੇਰਾ ਖਿਆਲ ਹੈ ਵੀ ਜਿਹੜਾ ਟਰੰਪ ਨੇ ਪਾਕਿਸਤਾਨ ਦਾ ਨਾਂ ਜੋੜਿਆ ਕਿ ਚੀਨ ਤੇ ਰੂਸ ਦੇ ਨਾਲ ਪਾਕਿਸਤਾਨ ਵੀ ਨਿਊਕਲੀਅਰ ਟੈਸਟ ਕਰ ਰਿਹਾ, ਇਹ ਇਹਨਾਂ ਨੂੰ ਦੱਸਣ ਦੇ ਲਈ ਹੈ ਕਿ ਇਹ ਮਤ ਸਮਝੋ ਕਿ ਭਾਈ ਤੁਸੀਂ ਜਿਹੜਾ ਉਹ ਪਾਕਿਸਤਾਨ ਦਾ ਕੋਈ ਵਾਲ ਵੀ ਵਿੰਗਾ ਕਰ ਸਕਦੇ।